ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ,
ਦੀਜੈ ਬੰਦਗੀ, ਦੀਜੈ ਬੰਦਗੀ,
ਦੀਜੈ ਬੰਦਗੀ, ਦੀਜੈ ਬੰਦਗੀ,
ਦੀਜੈ ਬੰਦਗੀ, ਦੀਜੈ ਬੰਦਗੀ,
ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ, ਦੀਜੈ ਬੰਦਗੀ। ਸ਼ੇਖ ਫਰੀਦ ਖੈਰ ਦੀਜੈ ਬੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ।
ਪ੍ਰਸਾਦ ਤੇਰੇ ਗੱਲੋਂ ਰੇ ਆਚਕ ਪਾਵੇ ਹਰ ਜਗਤਾਰ। ਜੇ ਪ੍ਰਸਾਦ ਕਰੇ ਸਗਲ ਸੇ ਜਗਤੇ ਮਰ ਸੰਗੀ ਕਥਾ ਪ੍ਰਭ ਕੈ ਨਾਮ ਤਤੇ। ਮਨ ਸਾਸਾ ਸਿਮਰ ਪ੍ਰਭ ਕੇ ਜੇ ਪ੍ਰਸਾਦ ਭਈ ਦਰਲਾਪਤੇ। ਨਾ ਜਾਤੀ ਭਗਤ ਕਰੇ ਜੇ ਪ੍ਰਸਾਦ ਆਪੋ ਕਰ ਪੈਰੀਐ। ਕੀਆ ਉਹ ਨਾ ਤੇਰੀ ਰਖੇ। ਜੇ ਪ੍ਰਸਾਦ ਕਰੇ ਪੰਨ ਬੋਦਾਨ ਮਨ ਆਠ ਪਹਿਰ ਕਰ ਧਿਆਨ। ਜੇ ਪ੍ਰਸਾਦ ਉਚਾਰ ਬਹਾਰੀ ਤੇ ਪ੍ਰਭ ਕੋ ਸੰਸਾਰ ਚਤਾਰੀ। ਜੇ ਪ੍ਰਸਾਦ ਤੇਰੇ ਸੁੰਦਰ ਰੂਪ ਸੋ ਪ੍ਰਸਮਰ ਸਦਾ ਅਨੂਪ। ਜੇ ਪ੍ਰਸਾਦ ਤੇਰੇ ਕੀ ਜਾਤ ਸੋ ਪ੍ਰਸਮਰ ਸਦਾ ਨਿਰਨਾਮ। ਜੇ ਪ੍ਰਸਾਦ ਤੇਰੀ ਪਤ ਰਹੀ ਗੁਰ ਪ੍ਰਸਾਦ ਨਾਮ ਜਸ ਗਾਈ। ਜੇ ਪ੍ਰਸਾਦ ਸੁਨੇ ਤਰਨਾਦ ਜੇ ਪ੍ਰਸਾਦ ਪੇਖੇ ਬਸਮਾਨ ਨਾਮ। ਜੇ ਪ੍ਰਸਾਦ ਸੁਖ ਸਹਿਜੇ ਬਸਨਾ ਜੇ ਪ੍ਰਸਾਦ ਹੱਥ ਕਰ ਚੱਲੇ। ਜੇ ਪ੍ਰਸਾਦ ਸਪੂਰਨ ਪਲ ਹੈ ਜੇ ਪ੍ਰਸਾਦ ਪਰਮ ਗਤ ਪਹਾਵੇ। ਜੇ ਪ੍ਰਸਾਦ ਸੁਖ ਸਹਿਜ ਸਮਾਵੇ।
ਐਸਾ ਪ੍ਰਭ ਜਨ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਜੇ ਪ੍ਰਸਾਦ ਪ੍ਰਗਟ ਸੰਸਾਰ, ਤੇ ਪ੍ਰਭ ਕੋ ਮਨ ਮਨੋ ਵਿਸਾਰ। ਜੇ ਪ੍ਰਸਾਦ ਤੇਰਾ ਪ੍ਰਤਾਪ, ਰੇ ਮਨ ਮੂੜ ਤਾ ਕੋ ਜਾਪ। ਜੇ ਪ੍ਰਸਾਦ ਤੇ ਪਾਵੇ ਸਾਚ, ਰੇ ਮਨ ਮੇਰੇ ਤਤਾ ਕੋ ਰਾਜ। ਨਾਨਕ ਜਾਪ ਜਪੇ ਜਪ ਸੋਏ, ਆਪ ਜਪਾਏ ਜਪੇ ਸੋ ਨਾਉ। ਆਪ ਗਵਾਏ ਸੋ ਹਰ ਗੁਣ ਗਾਉ। ਪ੍ਰਭ ਕਿਰਪਾ ਤੇ ਹੋਏ ਪਰਗਾਸ। ਜਾਤੀ ਮਤ ਊਤਮ ਹੋਏ। ਸੋ ਸਾਜਨਾ ਕੀ ਚਰਜ ਕਥਾ। ਅਸ਼ਟਪਦੀ। ਰਿਮ ਝਿਮ ਕੇ ਨਾਲ ਘੰਗਾ, ਰਿਮ ਰਿਮ ਧਾਮ ਬਰਤਾ ਗੰਗਾ।